ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਆਪਾਂ ਲੈ ਕੇ ਆਏ ਸੋਨਾਲੀਕਾ, ਬਿਲਕੁਲ ਨਵਾਂ ਟਰੈਕਟਰ ਆ, ਸੋਨਾਲੀਕਾ ਸੱਠ ਸਿਕੰਦਰ, ਡਬਲ ਕਲੱਚ, ਡਿਸਕ ਬ੍ਰੇਕਾਂ, ਵਰਸ ਸਪੀਡ। ਇਹ ਬਿਲਕੁਲ ਨਵਾਂ ਟਰੈਕਟਰ ਆ, ਨੱਬੇ ਪੈਸੇ ਟਾਇਰ ਆ, ਡਬਲ ਡਿਸਟਰੀਬਿਊਟਰ ਆ ਤੇ ਹਜ਼ਾਰ ਕੁ ਘੰਟਾ ਟਰੈਕਟਰ ਸਾਰਾ ਚੱਲਿਆ ਵਾ। ਨੱਬੇ ਪੈਸੇ ਟਾਇਰ ਆ, ਇੰਜਣ ਗੇਅਰ ਦਾ ਓਕੇ ਜਮਾਂ ਤੇ ਲਿਫਟ ਦਾ, ਗੇਅਰ ਦਾ, ਪੇਪਰਾਂ ਦਾ ਟਰੈਕਟਰ ਰਾਂ ਤੇ ਛਤਰੀ ਲੱਗੀ ਆ। ਕਿਵੇਂ ਨਾ ਇੱਕ ਹਾਰ ਦੀ ਕਮੀ ਆ ਤੇ ਹੋਰ ਟਰੈਕਟਰ ਜਮਾਂ ਨਵਾਂ। ਹਾਰ ਪਾ ਕੇ ਘਰੇ ਲੈ ਜਾਵੇ, ਅਗਲਾ ਕਹੂ ਏਜੰਸੀ ਚੋਂ ਕਢਾ ਕੇ ਲਿਆਂਦਾ। ਇਹ ਤੇ ਨੱਬੇ ਪੈਸੇ ਟਾਇਰ ਆ, ਡਬਲ ਡਿਸਟਰੀਬਿਊਟਰ, ਡਿਸਕ ਬ੍ਰੇਕਾਂ, ਰਸ ਸਪੀਡ ਕੋ ਵੇਟ ਲੱਗੇ ਵੇ, ਵਧੀਆ ਟਰੈਕਟਰ ਆ ਤੇ ਕੋਕਾ ਪੀਸ, ਬੈਟਰੀ ਆ, ਡਾਬਰ ਪੱਟੀ ਡੰਡਾ ਨਾਲ ਤੇ ਸਭ ਕੁਛ। ਦੋ ਹਜ਼ਾਰ ਉੱਨੀ ਮਾਡਲ ਆ ਤੇ ਰੇਟ ਹੈਗਾ ਇਹਦਾ ਰੇਟ ਹੈਗਾ ਇਹਦਾ ਪੰਜ ਲੱਖ ਤੇ ਬਾਹਠ ਹਜ਼ਾਰ ਰੁਪਈਆ, ਪੰਜ ਲੱਖ ਬਾਹਠ ਹਜ਼ਾਰ ਰੁਪਈਆ ਰੇਟ ਆ। ਬਿਲਕੁਲ ਨਵਾਂ ਟਰੈਕਟਰ ਸੋਨਾਲੀਕਾ ਸੱਠ, ਇੰਜਣ ਗੇਅਰ ਦਾ, ਲਿਫਟ ਦਾ ਓਕੇ ਆ, ਪਾਵਰ ਸਟੀਅਰਿੰਗ ਆ ਤੇ ਜੇ ਫੋਰ ਬਾਈ ਫੋਰ ਤੋਂ ਵਧੀਆ ਟਰੈਕਟਰ ਆ ਤੇ ਵਾਹ ਕੇ ਲੈ ਸਕਦੇ ਆ। ਪੇਪਰ ਟਰੈਕਟਰ ਦੇ ਜਮਾਂ ਓਕੇ ਆ ਤੇ ਲੋਨ ਬਾਰੇ ਪੁੱਛ ਸਕਦੇ ਵੀ ਲੋਨ ਹੋ ਜਾਊਗਾ ਟਰੈਕਟਰ ਤੇ, ਉਹ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਜੇ ਕਿਸੇ ਵੀਰ ਭਾਈ ਨੇ ਲੋਨ ਕਰਾਉਣਾ ਹੋਵੇ, ਕਿਸੇ ਨੇ ਨਗਦ ਲੈਣਾ ਹੋਵੇ, ਨਗਦ ਵੀ ਮਿਲ ਜੂਗਾ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਫੋਲੋ ਕਰੋ। ਬਿਨਾਂ ਥ੍ਰੀ ਸਪੀਡ ਤੋਂ ਆ, ਟੂ ਸਪੀਡ ਆ, ਇੰਜਣ ਗੇਅਰ ਦਾ, ਲਿਫਟ ਦਾ ਓਕੇ ਟਰੈਕਟਰ, ਦੋ ਹਜ਼ਾਰ ਉੱਨੀ ਮਾਡਲ ਆ ਤੇ ਬਿਨਾਂ ਥ੍ਰੀ ਸਪੀਡ ਤੋਂ ਆ, ਟੂ ਸਪੀਡ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ, ਮਾਲਕ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਫੋਨ ਲਾ ਕੇ ਤੁਸੀਂ ਲੈ ਸਕਦੇ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਫੋਲੋ ਕਰੋ, ਸ਼ੇਅਰ ਕਰ ਦਿਓ।